ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਜੀ, ਜੀ।
ਚੱਲੇ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਦੀ ਬਣਾਉਣੀ ਹੈ ਨਾ, ਕੱਲ੍ਹ ਬਣਾਈ ਨਹੀਂ। ਅੱਜ ਹੈਗਾ ਸਰੋਵਰ ਦਾ ਉਦਘਾਟਨ ਹੈ ਨਾ, ਸਰੋਵਰ ਦਾ, ਹੈ ਨਾ? ਸੀਵਰੇਜ ਦਾ। ਮੈਂ ਕਿਹਾ ਕੀ ਹਾਲ ਹੋਇਆ ਪਿਆ ਸਾਰੇ ਮੁੜ ਗਿਆ ਸੀਵਰੇਜ ਦਾ। ਦੇਖੀ, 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 ਨਿੱਕਿਆ ਜਿਹਾ, ਨਿੱਕੂ ਜਿਹਾ। ਕਿੰਨੇ ਆ? ਸੱਤ ਅੱਠ ਆ ਨਾ। ਗਾਹ ਕਿੰਨਾ ਹੈ। ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਇੱਥੇ ਅੱਜ ਨਾ ਸਰੋਵਰ ਹੈ ਸਾਡੇ ਬਹੁਤ ਪੁਰਾਣਾ, ਤੇ ਉਹਦਾ ਅੱਜ ਨੀਂਹ ਪੱਥਰ ਰੱਖਣਾ, ਕੋਈ ਸੰਤ ਆ ਰਹੇ ਆ। ਇਹਦਾ ਉਦਘਾਟਨ ਕਰਨਾ।
ਮਾਣੂ ਕੇ ਫੱਤੇ।
ਹਾਂ?
ਮਾਣੂ ਕੇ ਫੱਤੇ ਤੋਂ।
ਮਾਣੂ ਕੇ ਫੱਤਾ ਇਹ ਕਿੱਥੇ ਕੁ ਗਿਆ?
ਇਹ ਰਹਿ ਗਏ ਇੱਧਰ।
ਉੱਪਰ ਚੱਲਦੇ ਆ।
ਉੱਪਰ। ਆ ਕੁੜੀ ਚੱਲ।
ਮੈਂ
ਨਾਨਕ ਜਿਨ ਕਰ ਰਾਖੀ ਮੇਰੀ। ਸ਼ਰਨ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਧੰਨ ਸਤਿਗੁਰੂ ਤੇਗ ਬਹਾਦਰ ਸਾਹਿਬ ਜੀਓ ਮਹਾਰਾਜ। ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਗੁਰੂ ਗਰੀਬ ਨਵਾਜ, ਗਰੀਬ ਨਵਾਜ, ਗਰੀਬ ਨਵਾਜ।
ਸੰਤਾਂ ਕੇ ਕਾਰਜ ਆਪ ਖਲੋਇਆ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਹਰ ਕੰਮ ਕਰਾਵਣ ਆਇਆ ਰਾਮ। ਹਰ ਕੰਮ ਕਰਾਵਣ ਆਇਆ ਰਾਮ। ਹਰ ਕੰਮ ਕਰਾਵਣ ਆਇਆ ਰਾਮ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਸਤਿਨਾਮ ਵਾਹਿਗੁਰੂ, ਵਾਹਿਗੁਰੂ ਸਤਿਨਾਮ ਵਾਹਿਗੁਰੂ, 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 ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਪਹਿਲਾਂ ਬੰਦਿਆਂ ਸੰਗਤ ਨੂੰ ਨਹੀਂ ਲੰਘਾਉਂਦੀਆਂ ਗੀਆਂ, ਹਨਾ, ਵੀ ਪਹਿਲਾਂ ਬੰਦਿਆਂ ਨੂੰ ਲੰਘ ਜਾਣ ਦਿਓ ਸੰਗਤ ਨੂੰ। ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਤਾਂ ਸੰਗਤਾਂ ਹੀ ਲੱਗਦੀ ਅੰਦਰ, ਦਰਬਾਰ ਸਾਹਿਬ ਨਹੀਂ ਅੰਮ੍ਰਿਤਸਰ ਹੁੰਦੀ।
ਆਪਣਾ ਅੰਮ੍ਰਿਤਸਰ ਹੀ ਆ, ਹੁਣ ਆਪਣਾ ਹੋਰ ਕੀ ਹੈਗਾ?
ਨਹੀਂ, ਅੰਮ੍ਰਿਤਸਰ ਨਹੀਂ। ਪਤਾ ਕੀ ਗੱਲ ਆ, ਉਹ ਤਖਤ ਹੈ ਜੀ, ਤਖਤ ਹੈ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਉੱਚੀ ਬੋਲੋ। ਸਤਿ ਸ੍ਰੀ ਅਕਾਲ। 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 ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੁੱਪੇ ਜ਼ਿਆਦਾ ਨਹੀਂ ਜਾਂਦੀ ਉਰੇ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਚੜ੍ਹਦੀ ਕਲਾ, ਸਰਬੱਤ ਦਾ ਭਲਾ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਕਰ ਹੈ ਦਾਤਾ ਪਰਮਾਤਮਾ ਸੱਚੇ ਪਾਤਸ਼ਾਹ।
10 ਵਜੇ ਦੀ ਆਈ ਹਾਂ। ਸੇਵਾ ਕਰਦੀ ਹਾਂ। ਮੈਂ ਤਾਂ ਫਿਰ ਮੈਂ ਕਿਹਾ ਚਲ ਮੈਂ ਬਾਅਦ ਹੀ ਚਲਾ ਲੈਂਦੀ ਹਾਂ, ਬੀਬੀ ਸੇਵਾ ਕਰੀ ਜਾਂਦੀ ਫਿਰ ਤੁਸੀਂ ਲੇਟ ਆਈ ਹੋ। ਤਾਂ ਹੀ ਫੋਨ ਨਹੀਂ ਚੱਕਿਆ ਕਿਸੇ ਨੇ, ਜਿੰਦਾ ਲੱਗਿਆ ਪਿਆ।
ਕੀਰਤਨ ਸ਼ੁਰੂ ਹੋਇਆ 10:30 ਤੋਂ। ਹਾਂਜੀ, ਸਰੋਵਰ ਦਾ ਨੀਂਹ ਪੱਥਰ ਸ੍ਰੀ ਗੁਰੂ ਤੇਗ ਬਹਾਦਰ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਮੌੜ ਕਲਾਂ ਇਸ ਨੰਬਰ ਇਹਨਾਂ ਦੇ ਸਰੋਵਰ ਦਾ ਨੀਂਹ ਪੱਥਰ ਬਾਬਾ ਦਰਸ਼ਨ ਸਿੰਘ ਜੀ ਫੱਤਾ ਮਾਲੋਕਾ ਨੇ 15/1/2025 ਨੂੰ ਆਪਣਾ ਕਰਮ ਕਮਲਾਂ ਨਾਲ ਰੱਖਿਆ। ਪ੍ਰਬੰਧਕ ਕਮੇਟੀ ਸਮੂਹ ਨਗਰ ਮੌੜ।
ਹਾਂਜੀ, ਅੱਜ ਅਸੀਂ ਗਏ ਸੀ ਨਾ ਸਾਡੇ ਵੱਡੇ ਮੋੜ ਗੁਰਦੁਆਰਾ ਸਾਹਿਬ, ਉੱਥੇ ਅਸੀਂ ਉਦਘਾਟਨ ਸੀਗਾ ਆਪਣੇ ਨੌਵੇਂ ਪਾਤਸ਼ਾਹ ਦਾ ਗੁਰਦੁਆਰਾ ਸਾਹਿਬ ਹੈ, ਉੱਥੇ ਸੀਗਾ ਉਦਘਾਟਨ, ਠੀਕ ਹੈ, ਨੀਂਹ ਪੱਥਰ ਰੱਖਿਆ, ਸੌਰੀ, ਆਪਣੇ ਸਰੋਵਰ ਦਾ। ਸਰੋਵਰ ਸੀਗਾ ਪਹਿਲਾਂ, ਸਰੋਵਰ ਨਾ ਡੂੰਘਾ ਸੀਗਾ ਅਤੇ ਉਹਨੂੰ ਸਾਫ਼ ਸੂਫ ਕਰਕੇ ਉੱਚਾ ਕਰਕੇ ਅਤੇ ਉਹਦਾ ਨਵਾਂ ਨਵਾਂ ਉੱਥੇ ਬਣਾਉਣਾ, ਨਵਾਂ ਉੱਚਾ ਕਰਕੇ ਉਹਦਾ ਨੀਂਹ ਪੱਥਰ ਰੱਖਿਆ ਹੋਇਆ ਸੀਗਾ। ਤੁਸੀਂ ਮੇਰੇ ਜੇ ਗੱਲ ਨਾਲ ਸਹਿਮਤ ਹੋਏ ਤਾਂ ਮੈਨੂੰ ਦੱਸਿਓ। ਦੇਖੋ, ਉੱਥੇ ਜਿਹੜਾ ਨੀਂਹ ਸੀਗਾ, ਨੀਂਹ ਪੱਥਰ ਰੱਖਿਆ, ਠੀਕ ਹੈ, ਉੱਥੇ ਇਹਨਾਂ ਨੇ ਕੀ ਕੀਤਾ, ਸਾਰੇ ਡੇਰਿਆਂ ਦੇ ਸਾਧ ਸੰਤ ਬੁਲਾਏ ਹੋਏ ਸੀ, ਠੀਕ ਹੈ, ਉਹਨਾਂ ਦਾ ਉਦਘਾਟਨ ਕਰਾਇਆ। ਮੈਂ ਡੇਰੇ ਵਾਲਿਆਂ ਦਾ ਕੋਈ ਮਾੜਾ ਨਹੀਂ, ਪਰ ਇਹ ਉਹ ਡੇਰੇ ਵਾਲੇ ਆ ਜਿਨ੍ਹਾਂ ਨੇ ਕਿ ਸਾਡੇ ਜਿਹੜੇ ਛੋਟੀ ਜਾਤ ਜਿਨ੍ਹਾਂ ਨੂੰ ਇਹ ਕਹਿੰਦੇ ਆ, ਉਹਨਾਂ ਨੂੰ ਇਹਨਾਂ ਨੇ ਕ੍ਰਿਸਚਨ ਜਾਂ ਹੋਰ ਧਰਮਾਂ 'ਚ ਜਾਣ ਵਾਸਤੇ ਪ੍ਰੇਰਿਤ ਕੀਤਾ, ਕਿਉਂਕਿ ਇਹ ਉਹ ਡੇਰੇ ਵਾਲੇ ਸੀ ਜਿੱਥੇ ਕਿ ਜਿਹੜੇ ਨੀਵੀਂ ਜਾਤ ਦੇ ਉਹਨਾਂ ਨੂੰ ਵੜਨ ਨਹੀਂ ਦਿੱਤਾ ਜਾਂਦਾ, ਉਹਨਾਂ ਦਾ ਲੰਗਰ ਅਲੱਗ ਕੀਤਾ ਜਾਂਦਾ, ਠੀਕ ਹੈ। ਇਹ ਉਹ ਡੇਰੇ ਵਾਲੇ ਆ, ਠੀਕ ਹੈ। ਅਤੇ ਸਭ ਤੋਂ ਵੱਡਾ ਦੇਖੋ, ਇਸ ਦੇ ਵਿੱਚ ਪੰਜ ਪਿਆਰੇ ਲਿਆਉਂਦੇ ਇਹ। ਇਹ ਪੰਜ ਪਿਆਰਿਆਂ ਨੂੰ ਇਹ ਚੀਜ਼, ਪੰਜ ਪਿਆਰੇ ਆਉਂਦੇ ਆ, ਤਖਤ ਤੋਂ ਆਉਂਦੇ ਆ, ਆਪ ਪੰਜ ਪਿਆਰੇ ਹੋ ਜਾਂਦੇ। ਪਹਿਲੀ ਗੱਲ ਤਖਤ ਤੋਂ ਤਲਵੰਡੀ ਸਾਹਿਬ ਸਾਡੇ ਨਾਲ ਹੀ ਆ, ਤਖਤ ਤੋਂ ਪੰਜ ਪਿਆਰੇ ਆਉਂਦੇ, ਪੰਜ ਪਿਆਰੇ ਆ ਕੇ ਇਹਨਾਂ ਦਾ ਉਦਘਾਟਨ ਕਰਦੇ, ਨੀਂਹ ਪੱਥਰ ਰੱਖਦੇ, ਠੀਕ ਹੈ। ਇਹ ਸਾਰੇ ਜਿੰਨੇ ਇਹਨਾਂ ਨੇ ਸੰਤ ਮੰਗਾਏ ਆ, ਸਾਰੇ ਇਹ ਉਹ ਸੀਗੇ ਆਪਣੇ ਆਪ ਨੂੰ, ਉੱਥੇ ਕੋਈ ਐਸਸੀ ਨਹੀਂ ਵੜ ਸਕਦਾ। ਦੇਖੋ, ਠੀਕ ਹੈ, ਸਾਰੇ ਇਹ ਪੰਜਾਬੀ ਨਹੀਂ, ਮੈਂ ਹੁਣ ਕੀ ਕਵਾਂ, ਲੋਕਾਂ ਨੂੰ ਮਿਰਚਾਂ ਵੀ ਬਹੁਤ ਲੱਗਣਗੀਆਂ। ਪਰ ਜੇ ਸਾਡੇ ਦੇਖੋ ਜਿਹੜੇ ਸਿੱਖ ਹੈ, ਉਹਨਾਂ ਨੂੰ ਤਾਂ ਇਹ ਵੜਨ ਦਿੰਦੇ, ਉਹਨਾਂ ਤਾਂ ਕਹਿੰਦੇ ਨੀਵੀਂ ਜਾਤ ਦੇ ਆ ਜੀ, ਇਹ ਐਸਸੀ ਹੈ ਜੀ, ਇਹ ਸ਼ਡਿਊਲ ਕਾਸਟ ਹੈ ਜੀ, ਇਹ ਨੀਵੀਂ ਜਾਤੀ ਦੇ, ਇਹ ਵੜਨੇ ਚਾਹੀਦੇ। ਉਹਨਾਂ ਨੇ ਇਹਨਾਂ ਨੂੰ ਚੱਕ ਕੇ ਉਹ ਕਰਤਾ, ਬਣਾਤਾ, ਉਹ ਨੀਂਹ ਪੱਥਰ ਰਖਵਾਇਆ। ਦੁੱਖ ਤਾਂ ਹੋਇਆ ਇਸ ਗੱਲ ਦਾ, ਠੀਕ ਹੈ। ਪਰ ਮੇਰੀ ਗੱਲ ਨਾਲ ਕੁਛ ਕੁ ਸਹਿਮਤ ਹੋਣਗੇ ਵੀ, ਕੁਛ ਕੁ ਨਹੀਂ ਵੀ ਹੋਣਗੇ, ਠੀਕ ਹੈ, ਕਿਉਂਕਿ ਮੈਂ ਤਾਂ ਜਿਹੜੀ ਗੱਲ ਸਾਡੇ 'ਤੇ ਢੁਕਦੀ ਹੈ ਮੈਂ ਤਾਂ ਦੱਸਤੀ। ਮੇਰੇ ਖੁਦ ਸਾਡੇ ਇੱਥੇ ਟੱਲਾ ਵੱਜਦਾ, ਉੱਥੇ ਇੱਕ ਡੇਰਾ ਹੈ, ਠੀਕ ਹੈ, ਉੱਥੇ ਮਹਾਰਾਜ ਪ੍ਰਕਾਸ਼ ਹੈ। ਮੈਂ ਅਤੇ ਇੱਕ ਮੇਰੀ ਗੁਆਂਢਣ, ਅਸੀਂ ਬਿੱਲ ਭਰਨ ਗਈਆਂ। ਉਹਨੂੰ ਮੈਂ ਕਿਹਾ, ਦੀਦੀ ਵੀ ਇੱਥੇ ਲੋਕ ਕਹਿੰਦੇ ਵੀ ਇੱਥੇ ਵੀ ਜਿਹੜੇ ਐਸਸੀ ਲੋਕ ਉਹਨਾਂ ਨੂੰ ਵੜਨ ਨਹੀਂ ਦਿੱਤਾ ਜਾਂਦਾ, ਵੀ ਆਪਾਂ ਦੇਖ ਕੇ ਆਉਣਾ, ਹੈ ਨਾ। ਅਸੀਂ ਦੋਨੇ ਅਸੀਂ ਚਲੇ ਗਈਆਂ। ਉੱਥੇ ਨਾ ਜਿਹੜੇ ਵਿਚਾਰੇ ਗਰੀਬ ਘਰਾਂ ਦੇ ਸੀ, ਉਹ ਬੱਚੇ ਬਾਹਰ ਬਿਠਾਏ ਸੀ ਗਰੀਬ ਲੋਕ, ਜਿਹੜੇ ਚੰਗੇ ਅਮੀਰ ਸੀਗੇ ਉਹ ਅੰਦਰ ਬਿਠਾਏ ਸੀ, ਤਕੜੀ ਉੱਚੀ ਜਾਤ ਦੇ, ਠੀਕ ਹੈ। ਅਤੇ ਸਾਨੂੰ ਕਹਿੰਦੇ ਬੀਬੀ ਅਸੀਂ ਉੱਥੇ ਬੈਠਣ ਲੱਗੇ ਹਾਂ, ਕਹਿੰਦੇ ਬੀਬੀ ਇੱਥੇ ਨਾ ਬੈਠੋ, ਬਾਬਾ ਖੁਦ ਜਿਹੜਾ ਉੱਥੇ ਹੈਗਾ, ਸਾਧ ਕੋਈ, ਆਖੇ ਤੁਸੀਂ ਅੰਦਰ ਬੈਠੋ। ਮੈਂ ਕਹਿੰਦੀ ਬਾਬਾ ਜੀ ਅਸੀਂ ਇੱਥੇ ਬੈਠਾਂਗੇ। ਅਸੀਂ ਬਹਿ ਗਏ ਮੱਲੋ ਮੱਲੀ, ਅਸੀਂ ਉੱਥੇ ਪ੍ਰਸ਼ਾਦਾ ਛਕਿਆ। ਉੱਠ ਕੇ ਫਿਰ ਅਸੀਂ ਪੁੱਛਿਆ, ਮੈਂ ਕਿਹਾ ਬਾਬਾ ਜੀ ਵੀ ਇਹ ਬਾਬਾ ਕੀ ਗੱਲ ਵੀ ਇਹ ਤੁਸੀਂ ਸਾਨੂੰ ਅੰਦਰ ਇੱਥੇ ਕਿਉਂ ਨਹੀਂ ਬੈਠੇ? ਕਹਿੰਦੇ ਭਾਈ ਇੱਥੇ ਤਾਂ ਨਿੱਕੀ ਸੁੱਕੀ ਜਾਤ ਬੈਠਦੀ ਹੈ। ਦੇਖੋ, ਲੰਗਰ ਉਹਨਾਂ ਨੂੰ ਖਵਾਉਂਦੇ ਆ ਪਰ ਉਹਨਾਂ ਨੂੰ ਬਾਹਰ, ਠੀਕ ਹੈ। ਅਸੀਂ ਉਹਨਾਂ ਨੂੰ, ਉਹ ਸਾਨੂੰ ਵੜਨ ਦੇ ਦੇਣਗੇ ਉੱਥੇ?
ਸਾਨੂੰ ਤਾਂ ਬਹੁਤ ਦੁੱਖ ਹੋਇਆ। ਦੇਖੋ ਮਹਾਰਾਜ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਸਿੰਘ ਉਠਾਏ ਸੀਗੇ, ਹਨਾ, ਉਹਨਾਂ ਤੋਂ ਸੀਸ ਮੰਗੇ ਸੀ, ਠੀਕ ਹੈ, ਉਹਨਾਂ ਨੇ ਸੀਸ ਦਿੱਤੇ ਪੰਜ ਵਾਰੀ ਵਾਰੀ, ਹਨਾ। ਤੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮੋਹਕਮ ਸਿੰਘ, ਭਾਈ ਹਿੰਮਤ ਸਿੰਘ ਤੇ ਨਾ ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ ਤੇ ਭਾਈ ਸਾਹਿਬ ਸਿੰਘ, ਠੀਕ ਹੈ। ਫਿਰ ਉਹ ਵੀ ਸਾਹਿਬ ਸਿੰਘ ਬਾਅਦ ਚ ਬਣਾਏ ਉਹਨਾਂ ਨੂੰ ਅੰਮ੍ਰਿਤ ਛਕਾ ਕੇ, ਠੀਕ ਹੈ। ਫਿਰ ਗੁਰੂ ਸਾਹਿਬ ਨੇ ਉਹਨਾਂ ਤੋਂ ਅੰਮ੍ਰਿਤ ਦੀ ਦਾਤ ਬਖਸ਼ੀ ਤੇ ਗੁਰੂ ਸਾਹਿਬ ਨੂੰ ਉਹਨਾਂ ਨੇ ਇੱਕ ਹੁਕਮ ਕੀਤਾ, ਹੁਕਮ ਕੀਤਾ ਗੁਰੂ ਸਾਹਿਬ ਨੇ ਇੰਨਾ ਕਿ ਗੁਰੂ ਸਾਹਿਬ ਨੂੰ ਉਹਨਾਂ ਨੇ ਫਰਿਆਦ ਕੀਤੀ, ਉਹਨੇ ਹੁਕਮ ਕੀਤਾ ਵੀ ਸਾਥੋਂ ਤਾਂ ਤੁਸੀਂ ਪੰਜ ਸਿਰ ਲਏ ਆ, ਤੁਸੀਂ ਕੀ ਦੇਵੋਗੇ ਅੰਮ੍ਰਿਤ ਦੇ ਵੀ ਆਪੇ ਵਾਹ ਵਾਹ ਗੁਰੂ ਗੋਬਿੰਦ ਸਿੰਘ, ਗੋਬਿੰਦ ਸਿੰਘ ਆਪੇ ਗੁਰੂ ਚੇਲਾ, ਵੀ ਤੁਸੀਂ ਸਾਡੇ ਚੇਲੇ ਬਣਨ ਵਾਸਤੇ ਤੁਸੀਂ ਸਾਨੂੰ ਕੀ, ਅਸੀਂ ਤੁਹਾਡੇ ਚੇਲੇ ਬਣੇ ਆਂ, ਤੁਹਾਡਾ ਅੰਮ੍ਰਿਤ ਛਕਿਆ, ਤੁਹਾਨੂੰ ਪੰਜ ਸੀਸ ਦਿੱਤੇ ਆ, ਤੁਸੀਂ ਕੀ ਦਿਓਗੇ? ਉਹਨਾਂ ਨੇ ਫਿਰ ਗੁਰੂ ਸਾਹਿਬ ਨੇ ਉਦੋਂ ਕਿਹਾ ਸੀ ਵੀ ਮੈਂ ਆਪਦਾ ਸਰਬੰਸ ਵਾਰੂੰਗਾ। ਐਡੀ ਪਦਵੀ ਆ ਪੰਜ ਪਿਆਰਿਆਂ ਦੀ, ਠੀਕ ਹੈ। ਉਹਨਾਂ ਨੇ ਦੇਖ ਲਓ ਵੀ ਹੁਕਮ ਕੀਤਾ ਗੁਰੂ ਸਾਹਿਬ ਨੂੰ, ਨਾ ਕਿ ਗੁਰੂ ਸਾਹਿਬ ਨੂੰ ਫਰਿਆਦ ਨਹੀਂ ਕੀਤੀ, ਹੁਕਮ ਕੀਤਾ। ਪੰਜ ਪਿਆਰਿਆਂ ਦੀ ਐਡੀ ਵੱਡੀ ਪਾਵਰ ਹੈ। ਇਹਨਾਂ ਨੇ ਚੱਕ ਕੇ ਓਥੇ ਸਾਧ ਸੰਤ ਵਾੜ ਕੇ ਉਹਨਾਂ ਨੇ ਨੀਂਹ ਪੱਥਰ ਰਖਾਤਾ, ਪੰਜ ਪਿਆਰੇ ਤੋਂ ਰਖਾਉਂਦੇ, ਠੀਕ ਹੈ, ਸਮਝੇ? ਆਵਾਜ਼ ਉਠਾਉਣ ਦਾ ਸਾਡਾ ਵੀ ਹੱਕ ਹੈ, ਠੀਕ ਹੈ। ਤੇ ਚਲੋ, ਪਰ ਉੱਥੇ ਕੋਈ ਵੱਸ ਨਹੀਂ ਚੱਲਦਾ ਉੱਥੇ, ਕਿਉਂਕਿ ਦੇਖੋ ਜੀ, ਮੇਰੀ ਤੇ ਇੱਕੋ ਹੀ ਆ ਵੀ ਆਪਾਂ ਨੂੰ ਮਹਾਰਾਜ ਨੇ ਕੋਈ ਸਾਧੂ ਸੰਤਾਂ ਨਾਲ ਜੋੜਿਆ, ਆਪਣੇ ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ। ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪਿਆਰੇ ਥਾਪੇ, ਅੰਮ੍ਰਿਤਪਾਨ ਕਰਾਉਂਦੇ ਆ, ਠੀਕ ਹੈ। ਤੁਸੀਂ ਮਰਜ਼ਾਦਾ ਜਿਹੜੀ ਜੋ ਮਰਜ਼ਾਦਾ, ਉਹ ਮਰਜ਼ਾਦਾ 'ਚ ਰਹੋ, ਉਹ ਪੰਜਾਂ ਪਿਆਰਿਆਂ 'ਚ ਤੁਸੀਂ ਕਰਾਓ। ਤੁਸੀਂ ਊਂ ਸੱਦ ਲਓ, ਕੋਈ ਪ੍ਰੋਗਰਾਮ ਕਰ ਲਓ, ਸਾਧ ਸੰਤ ਸੱਦ ਲਓ, ਕੋਈ ਸਾਨੂੰ ਦੁੱਖ ਨਹੀਂ, ਕੋਈ ਸਾਧੂ ਸੰਤਾਂ ਦਾ ਸਾਡੇ ਹੈ ਨਹੀਂ। ਪਰ ਸਾਧੂ ਸੰਤ ਜਿਹੜੇ ਡੇਰਿਆਂ 'ਚ, ਉਹ ਸਾਨੂੰ ਨਹੀਂ ਵੜਨ ਦਿੰਦੇ। ਸਾਡੇ ਲੋਕਾਂ ਨੂੰ, ਗਰੀਬ ਲੋਕਾਂ ਨੂੰ, ਸਾਡੇ ਸਿੱਖਾਂ ਨੂੰ ਨਹੀਂ ਵੜਨ ਦਿੰਦੇ ਜਿਹੜੇ ਗਰੀਬ ਸਿੱਖ ਹੈ, ਠੀਕ ਹੈ। ਮੇਰੀ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਤੁਸੀਂ ਨਾ ਬਰਬਾਦ ਕਰੋ ਸਿੱਖ ਧਰਮ ਨੂੰ। ਚਲੋ ਜੀ, ਵੀਡੀਓ ਵਧੀਆ ਲੱਗੇ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਤੇ ਕਮੈਂਟ ਕਰਕੇ ਦੱਸਿਓ ਵੀ ਮੇਰੇ ਇਹ ਵਿਚਾਰ ਕਿਵੇਂ ਆ।